ਇਹ ਖਬਰ ਪੰਜਾਬ ਦੇ ਬਾਕੀ ਹਿੱਸਿਆਂ ਵਾਂਗ Faridkot ਜ਼ਿਲ੍ਹੇ ਵਿੱਚ ਆਈ ਤਬਾਹੀ, ਜਿਹਦੇ ਕਾਰਨ ਕਾਫੀ ਸਾਰਾ ਨੁਕਸਾਨ ਹੋਇਆ ਹੈ। ਭਾਰੀ ਮੀਂਹ ਪਿਆ ਹੈ ਔਰ ਤੇਜ਼ ਰਫ਼ਤਾਰ ਹਨੇਰੀ ਆਈ ਹੈ, ਜਿਹਨੇ ਖੰਭੇ, ਦਰਖਤ ਅਤੇ ਹੋਰ ਕਾਫੀ ਨੁਕਸਾਨ ਕੀਤੇ ਆ, ਜਿਸ ਕਰਕੇ ਕਈ ਰਸਤੇ ਵੀ ਬੰਦ ਹੋ ਚੁੱਕੇ ਆ। ਜਿਹੜੀਆਂ ਹੁਣ ਇਸ ਵੇਲੇ ਤੱਕ ਖਬਰਾਂ ਪਹੁੰਚ ਰਹੀਆਂ, ਉਹਦੇ ਵਿੱਚ Faridkot ਸਾਦਕ ਰੋਡ 'ਤੇ ਸਫੈਦੇ ਡਿੱਗੇ ਹੋਏ ਆ, ਉਹ ਕਾਫੀ ਹਿੱਸਿਆਂ ਤੋਂ ਬੰਦ ਆ। Faridkot ਕਿਲ੍ਹਾ ਨੌ ਸੁੱਖਣ ਵਾਲਾ ਨੂੰ ਰੋਡ ਜਾਣ ਵਾਲੀ ਉਹ ਬੰਦ ਆ। ਸੁੱਖਣ ਵਾਲਾ ਤੋਂ ਅੱਗੇ ਮਚਾਕੀ ਨੂੰ ਵਾਇਆ ਚੇਤ ਸਿੰਘ ਵਾਲਾ ਜਾਣ ਵਾਲੀ ਰੋਡ ਉਹ ਬੰਦ ਆ। ਅਤੇ Faridkot ਸ਼ਹਿਰ ਦੇ ਵਿੱਚ ਸ਼ਹੀਦ ਭਗਤ ਸਿੰਘ ਪਾਰਕ ਵਾਲੇ ਹਿੱਸੇ 'ਚ ਕਾਫੀ ਹਿੱਸੇ 'ਚ ਦਰਖਤ ਡਿੱਗੇ ਹੋਏ ਆ। ਖੰਭਿਆਂ ਦਾ ਕਾਫੀ ਵੱਡੀ ਪੱਧਰ 'ਤੇ ਨੁਕਸਾਨ ਹੋਇਆ। ਲੱਗਦਾ ਰਾਤ ਤੱਕ ਲਾਈਟ ਸ਼ਾਮ ਤੱਕ ਆਉਣੀ ਮੁਸ਼ਕਲ ਆ। ਇਸ ਬਰਸਾਤ ਅਤੇ ਤੇਜ਼ ਹਨੇਰੀ ਕਰਕੇ ਫਸਲਾਂ ਦਾ ਵੀ ਕਾਫੀ ਨੁਕਸਾਨ ਹੋਇਆ ਹੈ। ਕਈ ਥਾਵਾਂ 'ਤੇ ਝੋਨਾ ਜਿਹੜਾ ਉਹ ਪੂਰੀ ਤਰ੍ਹਾਂ ਵਿਛ ਗਿਆ ਹੈ। ਕੋਈ ਪਹਿਲਾਂ ਪਾਣੀ ਆਇਆ ਅਤੇ ਫਿਰ ਤੇਜ਼ ਹਵਾ ਆਈ, ਇਸ ਕਰਕੇ ਇਹ ਪੂਰੀ ਤਰ੍ਹਾਂ ਵਿਛਿਆ ਹੋਇਆ ਕਈ ਥਾਵਾਂ 'ਤੇ ਝੋਨਾ ਵੀ। ਅਤੇ ਦਰਖਤ ਆ ਜਿਹੜੇ ਉਹ ਬਹੁਤ ਥਾਵਾਂ 'ਤੇ ਵੱਡੇ ਦਰਖਤ ਡਿੱਗੇ ਹੋਏ ਆ। ਔਰ ਹਾਲਾਤ ਇਹ ਆ ਕਿ ਕੋਈ ਵੀ ਸਰਕਾਰ ਦਾ ਨੁਮਾਇੰਦਾ, ਕੋਈ ਵੀ ਵਿਅਕਤੀ ਕਿਸੇ ਦੀ ਮਦਦ ਲਈ ਜਾਂ ਰਸਤੇ ਖੋਲ੍ਹਣ ਲਈ ਨਹੀਂ ਪਹੁੰਚ ਰਿਹਾ। ਲੋਕ ਆਪਣੇ ਪੱਧਰ 'ਤੇ ਹੀ ਲੱਗੇ ਹੋਏ ਆ ਰਸਤੇ ਖੋਲ੍ਹਣ ਦੇ ਲਈ, ਪਰ ਫਿਲਹਾਲ ਜਿਹੜੀਆਂ ਮੁੱਢਲੀਆਂ ਇਹ ਖਬਰਾਂ ਆਈਆਂ, ਉਹਨਾਂ ਕਰਕੇ ਇਹ ਚਾਰ ਰਸਤੇ ਬੰਦ ਹੋਣ ਦੀ ਖਬਰ ਆ ਰਹੀ ਆ। ਹੋਰ ਵੀ ਕਈ ਰਸਤੇ ਬੰਦ ਹੋ ਸਕਦੇ ਆ। ਕੋਈ ਵੀ ਵਿਅਕਤੀ ਜਿਸ ਨੇ ਬਾਹਰ ਜਾਣਾ, ਪਹਿਲਾਂ ਉਸ ਰਸਤਿਆਂ ਬਾਰੇ ਪਤਾ ਕਰਕੇ ਜਾਵੇ ਤਾਂ ਕਿ ਰਸਤੇ ਦੇ ਵਿੱਚ ਕੋਈ ਮੁਸ਼ਕਲ ਨਾ ਆਵੇ। Faridkot ਦੇ ਸ਼ਹੀਦ ਭਗਤ ਸਿੰਘ ਪਾਰਕ ਵਿੱਚ ਵੀ ਜਿਹੜੇ ਵੱਡੇ ਦਰਖਤ ਸੀ ਉਹ ਤਲਾਅ ਵਾਲੇ ਮਹੱਲੇ ਵਾਲੇ ਪਾਸੇ ਡਿੱਗੇ ਆ, ਕਈ ਖੰਭੇ ਡਿੱਗ ਪਏ ਆ, ਤਾਰਾਂ ਬਿਜਲੀ ਦੀਆਂ ਨੁਕਸਾਨੀਆਂ ਗਈਆਂ ਅਤੇ ਉਸ ਏਰੀਏ ਦੀ ਲਾਈਟ ਵੀ ਬੰਦ ਆ। Faridkot ਸ਼ਹਿਰ ਦੀ ਲਗਭਗ ਸਾਰੀ ਲਾਈਟ ਬੰਦ ਆ। ਆਸੇ-ਪਾਸੇ ਦੇ ਕਈ ਪਿੰਡਾਂ ਦੇ ਵਿੱਚ ਵੀ ਲਾਈਟ ਖੰਭੇ ਡਿੱਗਣ ਕਰਕੇ ਬੰਦ ਹੋ ਚੁੱਕੀ ਹੈ।
ਜਿਹੜੀ ਰਾਤ ਇੱਕ ਕੁਦਰਤੀ ਕਰੋਪੀ ਹੋਈ ਹੈ, ਬਹੁਤ ਨੁਕਸਾਨ ਹੋ ਗਿਆ, ਗੱਡੀ ਦਾ ਵੀ ਨੁਕਸਾਨ ਹੋ ਗਿਆ, ਬਿਜਲੀ ਬੋਰਡ ਦਾ ਵੀ ਬਹੁਤ ਦਾ ਜਿਹੜਾ ਸਮਾਨ ਹੈ ਉਹ ਵੀ ਕਾਫੀ ਨੁਕਸਾਨਿਆ ਗਿਆ। ਖੰਭਾ ਹੈ, ਇਹਨਾਂ ਦੇ ਮੀਟਰ ਹੈ, ਉਹ ਨੁਕਸਾਨੇ ਗਏ ਆ। ਹੋਰ ਵੀ ਦਰਖਤਾਂ ਦਾ ਨੁਕਸਾਨ ਹੋਇਆ ਹੈ।
ਹੂੰ
ਜੰਗਲਾਤ ਮਹਿਕਮੇ ਇਹਨਾਂ ਨੂੰ ਕਾਲ ਤਾਂ ਕਰਤੀ ਹੈ ਜੀ, ਪਰ ਹਜੇ ਤੱਕ ਉਹਨਾਂ ਦਾ ਪਹੁੰਚਿਆ ਕੋਈ ਨਹੀਂ ਹਜੇ ਤੱਕ ਇੱਥੇ, ਕਿ ਕੁਛ ਐਤਵਾਰ ਹੈ, ਉਹਨਾਂ ਨੂੰ ਵੈਸੇ ਹੀ ਐਤਵਾਰ ਨੂੰ ਕੰਮ ਕਰਨ ਦੀ ਆਦਤ ਨਹੀਂ ਹੁੰਦੀ, ਤੇ ਖਬਰ ਜ਼ਰੂਰ ਕਰਤੀ ਗਈ ਉਹਨਾਂ ਨੂੰ, ਜਲਦੀ ਆ ਰਹੇ ਹੈਗੇ ਜੀ ਕਹਿੰਦੇ।
ਹਾਂ। ਤੇ ਬਿਜਲੀ ਮਹਿਕਮੇ ਦੇ ਵੀ ਆਪਾਂ ਗੱਲ ਕਰੀਏ, ਦੋ ਖੰਭੇ ਡਿੱਗੇ ਪਏ, ਇੱਕ ਇੱਧਰ ਡਿੱਗਿਆ, ਇੱਕ ਉੱਧਰ ਵੀ ਡਿੱਗਿਆ ਹੋਇਆ ਔਰ ਮੀਟਰ ਵੀ ਕਾਫੀ ਨੁਕਸਾਨੇ ਗਏ ਆ।
ਬਿਜਲੀ ਮਹਿਕਮੇ ਵਾਲਿਆਂ ਨੂੰ ਵੀ ਖਬਰ ਕਰ ਦਿੰਦੇ ਆ ਜੀ।
ਹਾਂ।
ਤੇ ਬਾਕੀ ਇਹ ਹੈਗਾ ਵੀ ਕਿਸੇ ਦਾ ਜਾਨੀ ਨੁਕਸਾਨ ਹੋਣ ਤੋਂ ਬਚ ਗਿਆ, ਇੰਨਾ ਬਹੁਤ ਜਾਣੀ ਕਿ ਸ਼ੁਕਰ ਹੈਗਾ, ਪਰ ਜਿਨ੍ਹਾਂ ਦੀ ਕਾਰ ਖੜੀ ਸੀ, ਮੀਟਰਾਂ ਦਾ ਇਹ ਵੀ ਕੋਈ ਨੁਕਸਾਨ ਥੋੜਾ ਨਹੀਂ ਹੈ।
ਹੂੰ ਹੂੰ
ਇਕੱਲਾ ਇੱਥੇ ਨਹੀਂ ਹੈ, Faridkot ਦੇ ਆਲੇ ਦੁਆਲੇ ਜਿੰਨੀਆਂ ਵੀ ਸੜਕਾਂ ਸਾਰੀਆਂ ਤੇ ਨੁਕਸਾਨ ਹੋਇਆ ਵੇ ਜੀ।
ਅਹ ਕਿਸੇ ਹੋਰ ਪਾਸੇ ਵੀ ਅਹ, ਇਸ ਤਰ੍ਹਾਂ ਦੇ ਹਾਲਾਤ ਬਣੇ ਨੇ ਜਾਂ ਇੱਧਰ Faridkot ਹੀ ਆ?
ਕੋਟ ਕੋਟਕਪੂਰਾ ਰੋਡ ਤੇ ਵੀ ਪਤਾ ਲੱਗਿਆ ਜੀ ਕਾਫੀ ਦਰਖਤ ਡਿੱਗੇ ਆ, ਸਾਦਕ ਰੋਡ ਤੇ ਵੀ ਕਾਫੀ ਦਰਖਤ ਡਿੱਗੇ ਹੈਗੇ ਆ ਜੀ।
ਹੂੰ, ਹੋਰ ਪਾਸੇ ਵੀ ਅਜੇ ਫ- ਆਏ ਹੋਣੇ ਮੈਸੇਜ ਵਗੈਰਾ ਜਾਂ ਫੋਨ ਵਗੈਰਾ?
ਬਿਲਕੁਲ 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 ਜੀ,
ਹੂੰ, ਤੇ ਜਾ ਰਹੇ ਹੋ ਸਾਰੇ ਪਾਸੇ?
ਹੁਣ ਜਾਣਾ ਹੀ ਪੈਣਾ ਜੀ, ਦੇਖਾਂਗੇ ਕਿੰਨਾ ਕੁ ਨੁਕਸਾਨ ਹੋਇਆ ਹੈਗਾ।
ਹੂੰ।
ਪੰਜਾਬ ਦੇ ਬਾਕੀ ਹਿੱਸੇ।